ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੀ ਸਰਕਾਰ ਵੱਲੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਵਾਅਦਾ ਕੀਤਾ ਗਿਆ ਸੀ ਕਿ ਜਿਹੜਾ ਕੰਮ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਹੈ, ਯਾਨੀ ਕਿ ਪੰਜਾਬ ਦੀਆਂ ਮਹਿਲਾਵਾਂ ਨੂੰ ਆਧਾਰ ਕਾਰਡ ਦੇ ਬੇਸ ਤੇ ਫ੍ਰੀ ਸਫ਼ਰ ਕਰਨ ਦੀ ਜਿਹੜੀ ਸਹੂਲਤ ਹੈ, ਅਰਵਿੰਦ ਕੇਜਰੀਵਾਲ ਤੋਂ ਬਾਅਦ ਦੂਸਰੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਦਿੱਤੀ। ਯਾਨੀ ਕਿ ਪਹਿਲਾਂ ਇਹ ਸਰਵਿਸ ਜਿਹੜੀ ਸ਼ੁਰੂ ਕੀਤੀ ਆਮ ਆਦਮੀ ਪਾਰਟੀ ਦੇ ਕਨਵੀਨਰ, ਜਦੋਂ ਉਹ ਦਿੱਲੀ ਦੇ ਐਜ਼ ਏ ਮੁੱਖ ਮੰਤਰੀ ਸੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਨਕਲ ਕੀਤੀ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਵਾਅਦਾ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਜੇਕਰ ਸਾਡੀ ਸਰਕਾਰ ਬਣਦੀ ਹੈ, ਇਹ ਸਿਸਟਮ ਇਵੇਂ ਹੀ ਚੱਲੇਗਾ। ਬੜਾ ਵੱਡਾ ਘਾਟਾ ਪਿਆ ਹੈ ਟਰਾਂਸਪੋਰਟੇਸ਼ਨ ਨੂੰ। ਟਰਾਂਸਪੋਰਟੇਸ਼ਨ ਦਾ ਖਰਚਾ ਜਿਹੜਾ ਹੈ, ਉਹ ਪੰਜਾਬ ਦੇ ਖਜ਼ਾਨੇ ਨੂੰ ਲੈ ਕੇ ਡੁੱਬਿਆ ਹੈ। ਭਾਵੇਂ ਸੂਬੇ ਦੇ ਮੁੱਖ ਮੰਤਰੀ ਹਰ ਵਾਰ ਇਹ ਗੱਲ ਕਹਿ ਕੇ ਟਾਲ ਦਿੰਦੇ ਨੇ ਵੀ ਖਜ਼ਾਨਾ ਕਦੇ ਖਾਲੀ ਵੀ ਨਹੀਂ ਹੁੰਦਾ, ਲੇਕਿਨ ਖਜ਼ਾਨਾ ਖਾਲੀ ਹੋਇਆ ਹੈ। ਇਸ ਕਰਕੇ ਪੰਜਾਬ ਦੇ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਜਿਹੜੇ ਠੇਕਾ ਬੇਸ ਤੇ, ਕੰਟਰੈਕਟ ਬੇਸ ਤੇ ਭਰਤੀ ਕੀਤੇ ਹੋਏ ਨੇ, ਉਹ ਵਾਰ-ਵਾਰ ਉਹਨਾਂ ਨੂੰ ਘਿਰਾਓ ਕਰਨਾ ਪੈਂਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਅਤੇ ਭੁੱਲਰ ਸਾਹਿਬ ਹੋਣਾਂ ਦਾ, ਜਿਹੜੇ ਟਰਾਂਸਪੋਰਟ ਮੰਤਰੀ ਨੇ। ਲੇਕਿਨ ਇੱਕ ਸਰਵੇਖਣ ਕਰਾਉਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹ ਠੇਕਾ ਦੇ ਦਿੱਤਾ ਗਿਆ ਹੈ। ਜੇਕਰ ਠੇਕੇ ਦੇ ਵਿੱਚ ਰਿਜ਼ਲਟ ਪੋਜ਼ਿਟਿਵ ਨਹੀਂ ਆਉਂਦੇ, ਹੋ ਸਕਦਾ ਹੈ ਕਿ ਪੰਜਾਬ ਦੀਆਂ ਮਹਿਲਾਵਾਂ ਦਾ ਮੁਫਤ ਵਾਲਾ ਸਫ਼ਰ ਬੰਦ ਹੋ ਜਾਵੇ। ਇਹ ਠੇਕਾ ਕੀ ਦਿੱਤਾ ਗਿਆ ਹੈ? ਪ੍ਰਾਈਵੇਟ ਮੁਲਾਜ਼ਮ ਰੱਖ ਲਏ ਗਏ ਨੇ, ਯਾਨੀ ਕਿ ਪੰਜਾਬ ਸਰਕਾਰ ਸਰਵੇ ਕਰਵਾ ਰਹੀ ਹੈ, ਨਬਜ਼ ਟੋਹ ਰਹੀ ਹੈ ਮਹਿਲਾਵਾਂ ਦਾ ਕਿ ਕਿੰਨਾ ਕੁ ਫਾਇਦਾ ਹੋਇਆ ਹੈ ਪੰਜਾਬ ਦੀਆਂ ਮਹਿਲਾਵਾਂ ਨੂੰ ਬੱਸ ਦੇ ਵਿੱਚ ਫ੍ਰੀ ਸਫ਼ਰ ਕਰਕੇ। ਇਹ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਗਿਆ ਹੈ। ਉਹ ਨੁਮਾਇੰਦੇ ਜਿਹੜੇ ਨੇ, ਉਹ ਕਰਮਚਾਰੀ ਨੇ, ਪੰਜਾਬ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਨਗਰਾਂ ਦੇ ਵਿੱਚ ਜਾਣਗੇ, ਜਿਸ ਤਰ੍ਹਾਂ ਲੁਧਿਆਣਾ ਹੈ, ਜਲੰਧਰ ਹੈ, ਹੁਸ਼ਿਆਰਪੁਰ ਹੈ, ਚੰਡੀਗੜ੍ਹ ਹੈ, ਬਠਿੰਡਾ ਹੈ, ਪਟਿਆਲਾ ਹੈ, ਅਤੇ ਮਹਿਲਾਵਾਂ ਦੇ ਕੋਲੋਂ ਇਹ ਪੁੱਛਣਗੇ ਕਿ ਜਿਹੜਾ ਸਫ਼ਰ ਫ੍ਰੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ, ਉਸ ਦਾ ਫਾਇਦਾ ਮਹਿਲਾਵਾਂ ਨੂੰ ਕਿੰਨਾ ਕੁ ਹੋਇਆ ਹੈ, ਕਿੰਨਾ ਕੁ ਉਸ ਦਾ ਨੁਕਸਾਨ ਹੋਇਆ ਹੈ। ਇਹ ਪੱਖ ਜਾਣਨਾ ਚਾਹੁੰਦੀ ਹੈ ਪੰਜਾਬ ਦੀ ਸਰਕਾਰ। ਪੰਜਾਬ ਦੀ ਸਰਕਾਰ ਹੁਣ ਮਹਿਲਾਵਾਂ ਦੀ ਨਬਜ਼ ਟੋਹਣਾ ਚਾਹੁੰਦੀ ਹੈ ਕਿ ਮਹਿਲਾਵਾਂ ਸਾਡੇ ਵੱਲੇ ਹਨ ਜਾਂ ਨਹੀਂ ਹਨ। ਯਾਨੀ ਕਿ ਉਸ ਕੰਪਨੀ ਵੱਲੋਂ ਇਹ ਜਾਂਚ ਕਰਵਾਈ ਜਾ ਰਹੀ ਹੈ ਕਿ ਮਹਿਲਾਵਾਂ ਸਾਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆ ਬੱਸਾਂ ਵਾਲੇ ਮਾਮਲੇ, ਆ ਕਿਰਾਏ ਫ੍ਰੀ ਵਾਲੇ ਮਾਮਲੇ ਦੇ ਵਿੱਚ ਵੋਟ ਪਾਉਣਗੀਆਂ ਜਾਂ ਨਹੀਂ ਪਾਉਣਗੀਆਂ।
ਇਸ ਨੂੰ ਲੈ ਕੇ ਹੁਣ ਖੁਲਾਸਾ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਹੁਣੇ ਖਬਰ ਆਈ ਹੈ ਕਿ ਟਰਾਂਸਪੋਰਟੇਸ਼ਨ ਘਾਟੇ ਦੇ ਵਿੱਚ ਹੈ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਖਜ਼ਾਨੇ ਉੱਤੇ ਜਿੰਨੇ ਮਰਜ਼ੀ ਪਰਦੇ ਪਾ ਦੇਣ, ਲੇਕਿਨ ਮਹਿਲਾਵਾਂ ਨੂੰ ਜਿਹੜਾ ਸਫ਼ਰ ਆਧਾਰ ਕਾਰਡ ਬੇਸ ਤੇ ਫ੍ਰੀ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉਹ ਕਿਤੇ ਨਾ ਕਿਤੇ ਉਸ ਦਾ ਖਜ਼ਾਨੇ ਨੂੰ ਬੜਾ ਵੱਡਾ ਘਾਟਾ ਪਿਆ ਹੈ। ਲੇਕਿਨ ਹੁਣ ਸਰਵੇਖਣ ਕਰ ਰਹੀ ਹੈ, ਸਰਵੇਖਣ ਦੇ ਵਿੱਚ ਇਹ ਪਤਾ ਲੱਗੇਗਾ ਕਿ ਪੰਜਾਬ ਦੀਆਂ ਮਹਿਲਾਵਾਂ ਦੀ ਕੀ ਜਿਹੜੀ ਹੈ, ਕੀ ਰਵੱਈਆ ਹੈ, ਕੀ ਕੀ ਪ੍ਰਤੀਕਿਰਿਆ ਹੈ, ਪੰਜਾਬ ਸਰਕਾਰ ਦੇ ਹੱਕ ਵਿੱਚ ਨੇ ਜਾਂ ਪੰਜਾਬ ਸਰਕਾਰ ਦੇ ਵਿਰੁੱਧ।